ਹਾਂਜੀ ਸਰਪੰਚ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ, ਪਿੰਡ ਗ੍ਰਾਮ ਪੰਚਾਇਤ ਨਵਾਂ ਰਾਣਾ। ਮੈਂ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰਾ ਪਾਰਟੀ ਬਾਜੀ ਤੋਂ, ਪਿਛਲੇ 2 ਸਾਲਾਂ ਤੋਂ ਕੰਮ ਕਰ ਰਹੇ ਨੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਮੇਰੀ ਪੰਚਾਇਤ, ਮੇਰਾ ਪਿੰਡ ਪੂਰਾ ਐਮਐਲਏ ਸਾਹਿਬ ਦੇ ਨਾਲ ਦਿਲੋਂ ਸਹਿਯੋਗ ਕਰੇਗਾ ਔਰ ਕਾਕਾ ਬਰਾੜ ਜੀ ਜੋ ਸਾਡੇ ਹਲਕਾ ਫਿਰੋਜ਼ਪੁਰ ਤੋਂ ਕੈਂਡੀਡੇਟ ਨੇ, ਉਹਨਾਂ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਵਾਂਗੇ।
ਤੁਸੀਂ ਪਹਿਲਾਂ ਕਿਸ ਪਾਰਟੀ ਨਾਲ ਸੰਬੰਧਿਤ ਸੀ?
ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਸੀ। ਕਾਂਗਰਸ ਪਾਰਟੀ ਦੇ ਨਾਲ ਅਸੀਂ ਸਾਬਕਾ ਐਮਐਲਏ ਦਵਿੰਦਰ ਸਿੰਘ ਘੁਬਾਇਆ ਜੀ ਦੇ ਨਾਲ ਸੀ। ਉਹਨਾਂ ਕੋਲੋਂ ਕੰਮ ਲਿਆ ਸੀ। ਉਹਨਾਂ ਦੇ ਕੰਮ ਲੈਣ ਤੋਂ ਬਾਅਦ ਉਹਨਾਂ ਦੇ ਜੋ ਇਲੈਕਸ਼ਨ ਦੇ ਵਿੱਚ 2022 ਦੇ ਵਿੱਚ ਚੋਣ ਲੜੀ ਸੀ, ਉਹਨਾਂ ਦਾ ਪੂਰਾ ਸਾਥ ਦਿੱਤਾ ਸੀ। ਪਰ ਇਸ ਟਾਈਮ ਪਿਛਲੇ 2 ਸਾਲਾਂ ਤੋਂ ਅਸੀਂ ਕੰਮ ਜੋ ਹੈ ਨਰਿੰਦਰਪਾਲ ਸਵਣਾ ਜੀ ਤੋਂ ਲੈ ਰਹੇ ਹਾਂ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਜੋ ਵੀ ਹੁਣ ਵਾਲੇ ਇਲੈਕਸ਼ਨ ਹੋਵੇ ਤੋਂ ਚਾਹੇ 2027 ਵਾਲਾ ਹੋਵੇ, ਅਸੀਂ ਇਕੱਲੇ ਇਕੱਲੇ ਕੰਮ ਦਾ ਮੁੱਲ ਪਾਵਾਂਗੇ।
ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਜੋ ਪਿੰਡ ਨਵਾਂ ਰਾਣਾ ਦੀ ਸਾਰੀ ਪੰਚਾਇਤ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਜੀ?
ਅੱਜ ਪਿੰਡ ਨਵਾਂ ਰਾਣਾ ਤੋਂ ਸਾਡੇ ਭੈਣ ਅਮਨਦੀਪ ਕੌਰ ਜੀ ਔਰ ਉਹਨਾਂ ਦੇ ਹਸਬੈਂਡ ਗੁਰਜੀਤ ਸਿੰਘ ਜੀ, ਜੋ ਇਸ ਪਿੰਡ ਦੇ ਸਰਪੰਚ ਨੇ, ਉਹਨਾਂ ਦੀ ਸਾਰੀ ਟੀਮ, ਉਹਨਾਂ ਦੇ ਮੈਂਬਰ ਸਾਹਿਬਾਨ ਪੰਚਾਇਤ, ਜੋ ਉਹਨਾਂ ਦੇ ਸਾਰੇ ਸਾਥੀ ਅੱਜ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਮੈਂ ਇਹਨਾਂ ਸਾਰੇ ਪਰਿਵਾਰਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਨੂੰ ਕਹਿਣਾ ਔਰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਪਰਿਵਾਰਾਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਵੇਗਾ ਔਰ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਲੱਖ ਲੱਖ ਵਧਾਈ ਦਿੰਦਾ।